ਰਾਗ ਗਉੜੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਰਹਾਉ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੂਜੀ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੂਝੀ ਹੈ। ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ, ਮਨ ਬਿਖੈ ਹੀ ਮੈਂ ਲੂਜੀ ਹੈ। ਜਾਂ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ। ਨਾਨਕ ਸੋ ਜਨ ਦਰ ਹਰ ਸੀਜੀ ਹੈ। ਜਾਂ ਕੋ ਰੇ ਕਿਰਪਾ ਕਰੈ ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੈ। ਨਾਨਕ ਸੋ ਜਨ ਦਰ ਹਰ ਸੀਜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਰਹਾਉ। ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਿੱਚ ਦੋ ਵੱਡੇ ਰੋਗਾਂ ਦੀ ਗੱਲ ਕੀਤੀ ਹੈ, ਦੋ ਵੱਡੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਪਹਿਲਾ ਰੋਗ ਹੈ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਔਰ ਦੂਸਰਾ ਰੋਗ ਹੈ, ਗੁਰੂ ਅਮਰਦਾਸ ਜੀ ਕਹਿੰਦੇ ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰੇ। ਸਾਧ ਸੰਗਤ ਜੀ, ਜਿੰਨੀਆਂ ਸਹੂਲਤਾਂ ਮਨੁੱਖ ਦੇ ਕੋਲ ਹੈ ਨਾ ਜ਼ਿੰਦਗੀ ਦੇ ਵਿੱਚ, ਬਾਹਰੀ ਤੌਰ ਤੇ ਜਦੋਂ ਆਪਾਂ ਦੇਖਦੇ, ਧਨ ਦੌਲਤ ਵੀ ਹੈ, ਪਹਿਨਣ ਵਾਸਤੇ ਵੀ ਬੜੇ ਸੋਹਣੇ ਕੱਪੜੇ ਆ, ਬ੍ਰਾਂਡਡ ਕੱਪੜੇ ਪਹਿਨਦੇ ਆ, ਖਾਣ ਵਾਸਤੇ ਵੀ ਬਹੁਤ ਪਦਾਰਥ ਹਨ, ਰਹਿਣ ਵਾਸਤੇ ਵੀ ਬੜੇ ਮਹਿਲ ਸੋਹਣੇ ਸੋਹਣੇ ਹਨ, ਚੱਲਣ ਵਾਸਤੇ ਗੱਡੀਆਂ ਮੋਟਰਾਂ ਕਾਰਾਂ ਵੀ ਹਨ, ਸਭ ਕੁਝ ਹੈ। ਪਰ ਸਭ ਤੋਂ ਜ਼ਿਆਦਾ ਪਰੇਸ਼ਾਨ ਕੌਣ ਹੈ? ਮਨੁੱਖ ਹੈ। ਕਈ ਵੇਲੇ ਤਾਂ ਇੰਨਾ ਕੁਝ ਹੁੰਦਿਆਂ ਵੀ ਜਦੋਂ ਆਪਾਂ ਖਬਰਾਂ ਸੁਣਦੇ ਹਾਂ ਨਾ, ਖਬਰਾਂ ਪੜ੍ਹਦੇ ਹਾਂ, ਤੇ ਪਤਾ ਲੱਗਦਾ ਕਿ ਫਲਾਨੇ ਬੰਦੇ ਨੇ ਆਤਮ ਹੱਤਿਆ ਕਰ ਲਈ। ਹੁਣ ਸਭ ਕੁਝ ਹੈ ਉਹਦੇ ਕੋਲ, ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਈ। ਹੁਣ ਇਹ ਬਾਹਰਲੀ ਪਰੇਸ਼ਾਨੀ ਕਰਕੇ ਪਰੇਸ਼ਾਨ ਨਹੀਂ ਹੈ, ਉਹ ਅੰਦਰਲੀ ਪਰੇਸ਼ਾਨੀ ਕਰਕੇ ਪਰੇਸ਼ਾਨ ਹੈ। ਉਹ ਕਿਹੜੀ ਪਰੇਸ਼ਾਨੀ ਹੈ? ਉਹ ਹੈ ਤ੍ਰਿਸ਼ਨਾ। ਤ੍ਰਿਸ਼ਨਾ ਇੱਕ ਮਾਇਆ ਦੀ ਗੱਲ ਨਹੀਂ ਮਹਾਰਾਜ ਨੇ ਕੀਤੀ। ਜਿੱਧਰ ਤੁਸੀਂ ਚਲੇ ਜਾਓ, ਜੇ ਕਿਸੇ ਪਦਵੀ ਦੀ ਗੱਲ ਕਰਦੇ, ਬੰਦਾ ਕਹਿੰਦੀ ਮੇਰੀ ਪਦਵੀ ਵੱਧਦੀ ਰਹੇ, ਵੱਧ, ਉਹਦੀ ਤ੍ਰਿਸ਼ਨਾ ਲੱਗੀ। ਕਿਸੇ ਵੀ ਪ੍ਰਕਾਰ ਦੇ ਵਿੱਚ ਬਹੁਤ ਢੰਗ ਤਰੀਕੇ ਆ, ਤ੍ਰਿਸ਼ਨਾ ਵੱਧਦੀ ਜਾ ਰਹੀ, ਵੱਧਦੀ ਜਾ ਰਹੀ ਹੈ। ਤੇ ਉਹ ਮਨੁੱਖ ਜਿਹੜੇ ਆ, ਮਹਾਰਾਜ ਕਹਿੰਦੇ ਭਾਈ ਇੰਨੇ ਪਰੇਸ਼ਾਨ ਹੋ ਜਾਂਦੇ ਆ, ਹੈ ਸਭ ਕੁਝ ਹੈ ਪਰ ਤ੍ਰਿਸ਼ਨਾ ਨਹੀਂ ਟਿਕਣ ਨਹੀਂ ਦਿੰਦੀ। ਗੁਰੂ ਪਾਤਸ਼ਾਹ ਦਾ ਇੱਕ ਸ਼ਬਦ ਹੋਰ ਆਉਂਦਾ ਹੈ ਬਾਣੀ ਵਿੱਚ, ਮਹਾਰਾਜ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਣ, ਵੱਡੇ ਵੱਡੇ ਰਾਜੇ, ਉਹ ਤ੍ਰਿਸ਼ਨਾ ਥੋੜ੍ਹੇ ਬੁਝੀ ਸੀ ਉਹਨਾਂ ਦੀ। ਉਹ ਸਿਕੰਦਰ ਵਰਗੇ ਕਿੰਨਾ ਕੁਛ ਇਕੱਠਾ ਕਰੇ, ਕਾਰੂ ਬਾਦਸ਼ਾਹ ਵਰਗੇ, ਕਿੰਨੀਆਂ ਉਦਾਹਰਨਾਂ ਹੁੰਦੀਆਂ। ਵੱਡੇ ਵੱਡੇ ਰਾਜਨ ਅਰ ਭੂਮਣ, ਭੂਮਣ ਕਹਿੰਦੇ ਵੱਡੇ ਵੱਡੇ ਜ਼ਿਮੀਂਦਾਰ ਜਿਹੜੇ ਆ, ਬਹੁਤ ਉਹਨਾਂ ਦੇ ਕੋਲ ਜ਼ਮੀਨ ਆ ਪਰ ਭੁੱਖੇ ਆ, ਤ੍ਰਿਸ਼ਨਾ ਨਹੀਂ ਵੀ ਆਹ ਵੀ ਮੇਰੇ ਕੋਲ ਆ ਜਾਏ, ਮੇਰੇ ਕੋਲ ਆਹ ਵੀ ਆ ਜਾਏ, ਮੇਰੇ ਕੋਲ ਆਹ ਵੀ ਆ ਜਾਏ। ਤਾਂ ਕੀ ਤ੍ਰਿਸ਼ਨਾ ਬੁਝੀ ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ। ਔਰ ਅੱਖਾਂ ਨਾਲ ਦੇਖ ਵੀ ਰਿਹਾ ਹੈ ਵੀ ਜਿਹੜੇ ਹਾਂ ਮਰੋ ਮਰੂ ਕਰਦੇ ਸੀ ਨਾ, ਹਾਏ ਹਾਏ ਕਰਦੇ ਸੀ, ਲੈ ਕੇ ਤਾਂ ਉਹ ਵੀ ਨਹੀਂ ਗਏ ਤੇ ਲੈ ਕੇ ਮੈਂ ਵੀ ਨਹੀਂ ਜਾਣਾ, ਪਰ ਤ੍ਰਿਸ਼ਨਾ ਜਿਹੜੀ ਹੈ ਉਹ ਜੀਣ ਨਹੀਂ ਦਿੰਦੀ। ਮਹਾਰਾਜ ਕਹਿੰਦੇ ਵਿਖਿਆ ਮੈਂ ਕਿੰਨੀ ਹੀ ਤ੍ਰਿਪਤ ਨਾ ਪਾਈ। ਇਸ ਮਾਇਆ ਤੋਂ ਕਿਸੇ ਨੇ ਵੀ ਤ੍ਰਿਪਤੀ ਨਹੀਂ ਪ੍ਰਾਪਤ। ਕਿਸੇ ਨੇ ਕਿਹਾ ਵੀ ਮੇਰੇ ਕੋਲ ਬਹੁਤ ਹੋ ਗਿਆ, ਵੀ ਹੁਣ ਮੈਂ ਰੱਬ ਦਾ ਨਾਮ ਜਪਣਾ, ਮੈਂ ਤਾਂ ਹੁਣ ਸੇਵਾ ਕਰਨੀ ਹੈ। ਨਹੀਂ ਕਿਹਾ ਨਾ, ਬਹੁਤ ਘੱਟ ਹੈ। ਮਹਾਰਾਜ ਕਹਿੰਦਾ ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ।
ਦੌੜ ਲੱਗੀ ਹੈ। ਕਹਿੰਦੇ ਵਿਖਿਆ ਮੈਂ ਕਿੰਨ ਹੀ ਤ੍ਰਿਪਤ ਨਾ ਪਾਈ। ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਕਹਿੰਦੇ ਲੱਕੜਾਂ ਹੁੰਦੀਆਂ ਨਾ, ਤੇ ਉਹ ਅੱਗ ਨਾਲ ਰੱਜਦੀਆਂ ਨਹੀਂ, ਲੱਕੜਾਂ ਪਾਈ ਜਾਓ ਅੱਗ ਰੱਜਦੀ ਨਹੀਂ। ਬਹੁਤ ਜੰਗਲਾਂ ਦੇ ਜੰਗਲ ਸੜ ਜਾਂਦੇ ਆ, ਅੱਗ ਨਹੀਂ ਰੱਜਦੀ। ਜਿਉਂ ਪਾਵਕ ਇੰਦਰ ਨਹੀਂ ਧਰਾਪੈ, ਬਿਨ ਹਰ ਕਹਾਂ ਅਗਾਹੀ। ਤੇ ਅਸੀਂ ਨਾਮ ਤੋਂ ਬਿਨਾਂ ਕਿੱਦਾਂ ਰੱਜ ਸਕਦੇ? ਬੜੀ ਸੋਹਣੀ ਉਦਾਹਰਨ ਦਿੱਤੀ ਮਹਾਰਾਜ ਨੇ। ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਬਿੰਜਣ, ਤਾਂ ਕੀ ਮਿਟੇ ਨਾ ਭੁੱਖਾ। ਜਿਹੜੇ ਇੰਨੇ ਪ੍ਰਕਾਰ ਦੇ ਭੋਜਨ ਖਾਂਦੇ ਆ ਤੇ ਉਹਨਾਂ ਦੇ ਸਵਾਦਲੇ ਭੋਜਨਾਂ ਦੀ ਭੁੱਖ ਨਹੀਂ ਮਿਟਦੀ, ਉਹ ਵੀ ਤਾਂ ਤ੍ਰਿਸ਼ਨਾ ਹੀ ਹੈ। ਦਿਨ ਦਿਨ ਪਰਤ ਕਰੇ ਪਛਤਾਵੇ, ਸੋਗ ਲੋਕ ਮੈਂ ਸੁਕੇ। ਮਹਾਰਾਜ ਕਹਿੰਦੇ ਭਾਈ ਉਹ ਭੱਜੇ ਫਿਰਦੇ ਆ, ਉਹਨਾਂ ਦੀ ਭੁੱਖ ਨਹੀਂ ਮਿਟਦੀ। ਦਿਨ ਦਿਨ ਕਰਤ ਭੋਜਨ ਬਹੁ ਵਿੰਜਣ, ਤਾਂ ਕੀ ਮਿਟੇ ਨਾ ਭੁੱਖਾ। ਉਹ ਕੀ ਕਰਦੇ? ਕਹਿੰਦੇ ਉਦਮ ਕਰੇ ਸੁਆਣ ਕੀ ਨਿਆਈ। ਸੁਆਣ ਕਹਿੰਦੇ ਕੁੱਤੇ ਵਾਂਗ ਘੁੰਮਦੇ ਘੁੰਮਦੇ ਫਿਰਦੇ ਆ, ਦਸੀ ਇੱਧਰੋਂ ਮਿਲਦੇ ਉੱਧਰੋਂ ਮਿਲਦੇ, ਕੁਛ ਮਿਲਦੇ। ਉਦਮ ਕਰੇ ਸੁਆਣ ਕੀ ਨਿਆਈ, ਚਾਰੇ ਕੁੰਟਾਂ ਘੋਖਾ, ਚਾਰੇ ਪਾਸੇ ਦੌੜੇ ਫਿਰਦੇ। ਫਿਰ ਉਦਾਹਰਨ ਦਿੰਦੇ ਕਾਮ ਬੰਤ ਕਾਮੀ ਬਹੁ ਨਾਰੀ। ਜਿਹੜਾ ਕਾਮੀ ਪੁਰਸ਼ ਆ, ਭਾਵੇਂ ਜਿੰਨੀਆਂ ਮਰਜ਼ੀ ਉਹਦੀਆਂ ਇਸਤਰੀਆਂ ਹੋਣ, ਪਰ ਉਹ ਦੂਸਰੇ ਘਰ ਵੱਲ ਦੇਖਦਾ ਜ਼ਰੂਰ ਹੈ। ਪਰ ਗ੍ਰਹਿ ਜੋ ਨਾ ਚੁੱਕੇ, ਦਿਨ ਪਰਤ ਕਰੇ ਕਰੇ ਪਛਤਾਵੇ, ਸੋਗ ਲੋਕ ਮੈਂ ਸੂਕੇ। ਮਹਾਰਾਜ ਕਹਿੰਦੇ ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ, ਸੋਕ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਤੇ ਸਤਿਗੁਰੂ ਕਹਿੰਦੇ ਭਾਈ ਇਹ ਦੋ ਵੱਡੇ ਰੋਗ ਹੈ, ਇੱਕ ਹਉਮੈ ਦਾ ਤੇ ਇੱਕ ਤ੍ਰਿਸ਼ਨਾ। ਹਉਮੈ ਦੀਰਘ ਰੋਗ ਹੈ। ਨਾਲ ਕਹਿੰਦੇ ਭਾਈ ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰੇ। ਦੌੜ ਲੱਗੀ ਹੈ, ਭੱਜਿਆ ਫਿਰਦਾ ਮਨੁੱਖ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬਾਣੀ 'ਚ ਇਹ ਵੀ ਆਖਿਆ, ਕਹਿੰਦੇ ਬੁੱਝ ਸਕਦੀ ਹੈ ਤ੍ਰਿਸ਼ਨਾ ਬੁੱਝੈ ਹਰ ਕੇ ਨਾ। ਜੇ ਹਰੀ ਦੇ ਨਾਮ ਦੇ ਨਾਲ ਤ੍ਰਿਸ਼ਨਾ ਨਹੀਂ ਤਾਂ ਭੱਜਿਆ ਹੀ ਫਿਰਦਾ, ਦੌੜਿਆ ਫਿਰਦਾ। ਮੇਰੇ ਕੋਲ ਇੰਨੇ ਪਲਾਟ ਹੋ ਗਏ, ਮੇਰੇ ਕੋਲ ਇੰਨੇ ਪਲਾਟ ਹੋ ਗਏ, ਮੇਰੇ ਇੰਨੇ ਕੋਠੀਆਂ ਹੋ ਗਈਆਂ, ਮੇਰੇ ਕੋਲ ਇੰਨੀਆਂ ਗੱਡੀਆਂ, ਗਿਣਤੀਆਂ ਕਰੀ ਜਾਂਦੇ। ਤੇ ਸਤਿਗੁਰੂ ਕਹਿੰਦੇ ਭੁੱਖ ਨਹੀਂ ਮਿਟ ਰਹੀ, ਤ੍ਰਿਸ਼ਨਾ ਵੱਧਦੀ ਜਾ ਰਹੀ ਹੈ। ਇੱਕ ਹੁੰਦੀ ਇੱਛਾ ਤੇ ਇੱਕ ਹੁੰਦੀ ਤ੍ਰਿਸ਼ਨਾ। ਇੱਛਾ ਖਤਮ ਹੋ ਜਾਂਦੀ ਹੈ ਤੇ ਤ੍ਰਿਸ਼ਨਾ ਜਿਹੜੀ ਹੈ ਉਹ ਕਦੇ ਖਤਮ ਨਹੀਂ ਹੁੰਦੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਕੋਈ ਬਿਰਲਾ ਹੀ ਹੈ ਜਿਹਦੀ ਤ੍ਰਿਸ਼ਨਾ ਬੁੱਝ ਗਈ। ਤੇ ਉਹ ਜੀਵਨ ਦੇ ਵਿੱਚ ਫਿਰ ਰੱਬ ਨਾਲ ਜੁੜ ਗਿਆ, ਬਿਰਲੇ ਹੀ ਹੈ। ਹੈਨ ਬਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਕਦੇ ਕਹਿੰਦਾ ਨਹੀਂ ਨਾ ਵੀ ਮੈਂ ਬਹੁਤ ਰੱਜ ਗਿਆ, ਮੇਰੇ ਕੋਲ ਬਹੁਤ ਕੁਛ ਹੈ। ਨਹੀਂ, ਹਾਏ ਹਲੇ ਤਾਂ ਆਹ ਵੀ ਹੋਣਾ, ਆਹ ਵੀ ਕਰਨਾ। ਕਰਦਿਆਂ ਕਰਦਿਆਂ ਉਹ ਲੈ ਕੇ ਕੁਛ ਵੀ ਨਹੀਂ ਜਾਂਦਾ ਨਾਲ। ਮਾਂ ਕਹਿੰਦੇ ਚਲੇ ਜਵਾਰੀ ਦੋ ਹੱਥ ਝਾੜ, ਦੋਨੇ ਹੱਥ ਝਾੜ ਕੇ ਸੰਸਾਰ ਤੋਂ ਚਲੇ ਜਾਂਦੇ। ਇੱਥੋਂ ਤੱਕਰ ਜਿਹਦਾ ਹੰਕਾਰ ਕਰਦਾ ਨਾ, ਜਦੋਂ ਬੰਦਾ ਕੱਪੜੇ ਪਾਉਂਦਾ ਨਾ, ਕਰੀਜਾਂ ਲੱਭ ਲੱਭ ਕੇ ਵਧੀਆ ਵਧੀਆ ਬ੍ਰਾਂਡਡ ਕੱਪੜੇ ਪਾਉਂਦਾ, ਜਦੋਂ ਉਹ ਕਫਨ ਪਾਉਂਦੇ ਨਾ, ਪਹੁੰਚੇ ਵੀ ਨਹੀਂ ਸਿਲਦੇ, ਆ ਕਾਲਰ ਵੀ ਨਹੀਂ ਲੱਗੇ ਹੁੰਦੇ, ਆ ਕਫ ਵੀ ਨਹੀਂ ਲੱਗੇ ਹੁੰਦੇ, ਜੇਬਾਂ ਵੀ ਨਹੀਂ ਲੱਗੀਆਂ ਹੁੰਦੀਆਂ, ਤੇ ਉਹ ਤਾਂ ਫਿਰ ਇੱਕੋ ਜਿਹਾ ਕੰਮ ਹੁੰਦਾ ਸਾਰਿਆਂ ਦਾ। ਤੇ ਪਤਾ ਨਹੀਂ ਕਾਹਦੇ ਵਾਸਤੇ ਹੰਕਾਰ ਕਰਦੇ ਆ, ਸਾਰੀ ਜ਼ਿੰਦਗੀ ਨਿਕਲ ਜਾਂਦੀ। ਜੋ ਹੈ ਮਹਾਰਾਜ ਕਹਿੰਦੇ ਉਹਦਾ ਸ਼ੁਕਰ ਨਹੀਂ ਕਰਦਾ। ਅੱਗੇ ਕਿਹਾ ਨਾ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ। ਉਹ ਜਿਹੜਾ ਹੈ ਉਹਦੇ ਕੋਲ ਉਹਦਾ ਆਨੰਦ ਨਹੀਂ ਲੈ ਰਿਹਾ, ਹੋਰ ਆ ਜਾਏ, ਹੋਰ ਆ ਜਾਏ, ਫੇਰ ਆਨੰਦ ਲਿਆਂਗੇ। ਇੱਦਾਂ ਕਰਦੇ ਮਹਾਰਾਜ ਕਹਿੰਦੇ ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਈ। ਮਹਾਰਾਜ ਕਹਿੰਦੇ ਸੋਚਦਾ ਹੋਰ ਹੁੰਦਾ ਕੁਛ, ਨਰ ਚਾਹਤ ਕਛ ਔਰ ਔਰੇ ਕੀ ਔਰੇ ਭਈ। ਬੜੀਆਂ ਉਦਾਹਰਨਾਂ ਮਹਾਰਾਜ ਨੇ ਬਾਣੀ ਦੇ ਵਿੱਚ ਬਖਸ਼ੀਆਂ। ਮਹਾਰਾਜ ਅੱਜ ਦੇ ਸ਼ਬਦ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਇੱਕ ਸਮਰਾਟ ਸੀ ਤੇ ਕਿਸੇ ਮਹਾਂਪੁਰਸ਼ ਕੋਲ ਚਲਾ ਗਿਆ। ਕਹਿਣ ਲੱਗਾ ਜੀ ਬਾਬਾ ਜੀ ਤੁਹਾਡੀ ਬੜੀ ਸਿਫਤ ਸੁਣੀ ਆ, ਮੇਰੇ ਇੱਕ ਮਨ ਦਾ ਸਵਾਲ ਹੈ। ਉਹ ਕਹਿੰਦੇ ਤੇਰਾ ਸਵਾਲ ਦਿਲੋਂ ਹੈ ਤਾਂ ਫਿਰ ਚੰਗੀ ਗੱਲ ਹੈ, ਜੇ ਦਿਮਾਗੀ ਸਵਾਲ ਹੁੰਦੇ ਨਾ ਉਹ ਸਿਰਦਰਦੀ ਹੁੰਦੀ ਹੈ। ਕਹਿਣ ਲੱਗਾ ਨਹੀਂ ਜੀ ਮੇਰਾ ਨਾ ਦਿਲੋਂ ਸਵਾਲ ਹੈ। ਕੀ ਹੈ? ਕਹਿੰਦਾ ਮੇਰੇ ਕੋਲ ਸਭ ਕੁਝ ਹੈ ਪਰ ਮੇਰੇ ਕੋਲ ਸ਼ਾਂਤੀ ਨਹੀਂ। ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਨਾ, ਅੱਜ ਮਨੁੱਖ ਦੇ ਜ਼ਿੰਦਗੀ ਨੂੰ ਆਪਾਂ ਦੇਖਦੇ ਨਾ, ਬਾਹਰੀ ਤੌਰ ਤੇ ਸਭ ਕੁਝ ਹੈ, ਖਾਣ ਵਾਸਤੇ, ਪਹਿਨਣ ਵਾਸਤੇ, ਰਹਿਣ ਵਾਸਤੇ, ਚੱਲਣ ਵਾਸਤੇ ਸਭ ਕੁਝ ਹੈ, ਫਿਰ ਵੀ ਆਪਾਂ ਖਬਰਾਂ ਪੜ੍ਹਦੇ ਬੰਦੇ ਨੇ ਆਤਮ ਹੱਤਿਆ ਕਰ ਲਈ। ਬੰਦਾ ਬਾਹਰੋਂ ਪਰੇਸ਼ਾਨ ਨਹੀਂ ਹੈ, ਬੰਦਾ ਅੰਦਰੋਂ ਪਰੇਸ਼ਾਨ ਹੈ। ਅੰਦਰੋਂ ਅੰਦਰ ਕੀ ਹੈ? ਅੰਦਰ ਬਿਮਾਰੀ ਹੈ ਤ੍ਰਿਸ਼ਨਾ ਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਉਹ ਕਹਿਣ ਲੱਗਾ ਮੇਰੇ ਕੋਲ ਸਭ ਕੁਝ ਹੈ ਪਰ ਸ਼ਾਂਤੀ ਨਹੀਂ ਹੈ। ਮਹਾਰਾਜ ਕਹਿੰਦੇ ਜਿਹੜੀ ਅੰਦਰ ਨਾ ਭੁੱਖ ਹੈ ਇਹ ਨਾਮ ਦੇ ਨਾਲ ਬੁੱਝੇਗੀ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਕਿੰਨੇ ਤਰੀਕੇ ਨਾਲ ਮਹਾਰਾਜ ਕਿੰਨੇ ਪਿਆਰ ਨਾਲ ਸਮਝਾ ਰਹੇ। ਉਹ ਸਮਰਾਟ ਨੇ ਆਖਿਆ ਮਹਾਰਾਜ ਮੇਰੇ ਕੋਲ ਸਭ ਕੁਝ ਹੈ ਪਰ ਸ਼ਾਂਤੀ ਕੋਈ ਨਹੀਂ ਹੈ। ਉਹ ਕਹਿਣ ਲੱਗੇ ਬੇਟਾ ਫਿਰ ਮੈਂ ਨਾ ਤੈਨੂੰ ਸੁਣਾਵਾਂ ਜਾਂ ਤੂੰ ਦੇਖਣਾ? ਕਹਿੰਦਾ ਕਿ ਜੀ ਸੁਣਿਆ ਤਾਂ ਬਹੁਤ ਹੈ, ਦਿਖਾਈ ਦਿਓ ਪ੍ਰੈਕਟੀਕਲ ਕਰਕੇ। ਕਹਿੰਦੇ ਵੀ ਠੀਕ ਹੈ, ਕੱਲ੍ਹ ਆਈ ਤੇ ਜੋ ਮੈਂ ਕਰਾਂਗਾ ਤੂੰ ਦੇਖਣਾ, ਤੂੰ ਬੋਲਣਾ ਕੋਈ ਨਹੀਂ, ਸ਼ਰਤ ਇਹ ਹੈ। ਉਹ ਕਹਿੰਦੇ ਠੀਕ ਹੈ।
ਉਹਨਾਂ ਨੇ ਨਾ ਇੱਕ ਬਾਲਟੀ ਲਈ ਤੇ ਬਾਲਟੀ ਦਾ ਥੱਲਾ ਹੀ ਨਹੀਂ ਸੀ। ਉਹ ਰੱਸੀ ਬੰਨੀ ਤੇ ਪਾਣੀ ਦੇ ਵਿੱਚ, ਖੂਹ ਦੇ ਵਿੱਚ ਸਿੱਟੀ, ਬਾਹਰ ਕੱਢਦੇ ਆ, ਥੱਲਾ ਹੀ ਜਿਹਦਾ ਨਹੀਂ ਉਹਦੀ ਬਾਲਟੀ ਕੀ ਭਰਨੀ ਹੈ। ਉਹ ਕਹਿਣ ਲੱਗੇ ਜੀ ਮਹਾਰਾਜ ਇਹ ਮੇਰੇ ਸਵਾਲ ਨਾਲੋਂ ਤਾਂ ਇਹ ਨਵਾਂ ਸਵਾਲ ਖੜਾ ਹੋ ਗਿਆ, ਆਹ ਬਾਲਟੀ ਕਦੇ ਵੀ ਨਹੀਂ ਭਰਨੀ, ਇਹਦਾ ਥੱਲਾ ਹੀ ਕੋਈ ਨਹੀਂ ਹੈ। ਉਹ ਕਹਿਣ ਲੱਗੇ ਤੇਰੇ ਸਵਾਲ ਦਾ ਜਵਾਬ ਵੀ ਮੇਰੇ ਕੋਲ ਸਭ ਕੁਝ ਹੈ, ਰੱਜ ਕੋਈ ਨਹੀਂ ਹੈ। ਉਹ ਕਹਿਣ ਲੱਗੇ ਥੱਲਾ ਹੀ ਕੋਈ ਨਹੀਂ ਹੈ, ਤੇਰੇ ਮਨ ਦਾ, ਤੇਰੀ ਤ੍ਰਿਸ਼ਨਾ ਇੰਨੀ ਵੱਧ ਚੁੱਕੀ ਆ, ਮੇਰੇ ਕੋਲ ਆ ਵੀ ਆ ਜਾਏ, ਮੇਰੇ ਕੋਲ ਆ ਵੀ ਆ ਜਾਏ। ਤੇ ਮਸਕੀਨ ਜੀ ਕੋਲ ਇੱਕ ਆਈ ਸੀ ਨਾ ਮਾਈ ਆਈ, ਕਹਿੰਦੇ ਗਿਆਨੀ ਜੀ ਅਰਦਾਸ ਕਰ ਦਿਓ। ਤੇ ਉਹ ਕਹਿੰਦੇ ਉਸ ਮਾਤਾ ਕੋਲੋਂ ਤੁਰ ਵੀ ਨਹੀਂ ਹੁੰਦਾ ਸੀ, ਬੜੀ ਕੁੱਬੀ ਜਿਹੀ ਹੋ ਕੇ ਤੁਰ ਰਹੀ ਸੀ। ਤੇ ਕਿਉਂਕਿ ਕਈ ਲੋਕ ਹੁੰਦੇ ਆ, ਭਾਵਨਾ ਹੁੰਦੀ ਹੈ ਤੇ ਵੀ ਮੈਂ ਹੁਣ ਬਹੁਤ ਕੁਛ ਦੇਖ ਲਿਆ ਤੇ ਮੈਂ ਹੁਣ ਦੁਨੀਆ ਤੋਂ ਜਾਣਾ, ਅਰਦਾਸ ਕਰੋ। ਕਹਿਣ ਲੱਗੇ ਦੱਸ ਮਾਈ ਕੀ ਅਰਦਾਸ ਕਰਨੀ ਹੈ? ਮਸਕੀਨ ਜੀ ਨੇ ਪੁੱਛਿਆ। ਤੇ ਉਹ ਮਾਤਾ ਕਹਿਣ ਲੱਗੀ ਆਹ ਮੇਰਾ ਪੜਪੋਤਰਾ ਹੈ ਤੇ ਮੈਂ ਇਹਦਾ ਵਿਆਹ ਦੇਖ ਕੇ ਮਰਾਂ। ਉਹ ਕਹਿਣ ਲੱਗੇ ਤੂੰ ਆਪਣਾ ਵਿਆਹ ਦੇਖ ਕੇ ਨਹੀਂ ਰੱਜੀ, ਆਪਣੇ ਪੁੱਤਰ ਦਾ ਨਹੀਂ ਦੇਖ ਕੇ ਰੱਜੀ, ਪੋਤੇ ਦਾ ਨਹੀਂ ਦੇਖ ਕੇ, ਹੁਣ ਪੜਪੋਤੇ ਦਾ ਦੇਖ ਕੇ ਰੱਜ ਜਾਏਗੀ। ਤ੍ਰਿਸ਼ਨਾ ਹੈ ਨਾ, ਬੁੱਝਦੀ ਨਹੀਂ। ਮਹਾਰਾਜ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਇੱਕ ਹੋਰ ਉਦਾਹਰਨ ਦਿੰਦਾ, ਫਿਰ ਅੱਗੇ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ। ਇਹ ਕਿਤੇ ਮਹਾਂਪੁਰਸ਼ ਸੀ ਤੇ ਉਹਨੇ ਇੱਕ ਬੰਦੇ ਨੇ ਬੜੀ ਸੇਵਾ ਕੀਤੀ, ਸੇਠ ਸੀ ਸੇਠ। ਉਹਨੇ ਕਹਿਣ ਲੱਗਾ ਵੀ ਮੰਗ ਵੀ ਤੂੰ ਮੇਰੀ ਸੇਵਾ ਬਹੁਤ ਕੀਤੀ ਆ। ਉਹ ਕਹਿੰਦਾ ਵੀ ਮੰਗਣਾ ਕੀ ਆ, ਅਸੀਂ ਤਾਂ ਦੁਨਿਆਵੀ ਬੰਦੇ ਆ ਤੇ ਸਾਨੂੰ ਤਾਂ ਪੈਸੇ ਚਾਹੀਦੇ ਆ। ਕਹਿਣ ਲੱਗੇ ਠੀਕ ਹੈ, ਧਨ ਦੌਲਤ ਚਾਹੀਦੀ ਹੈ? ਕਹਿਣ ਲੱਗਿਆ ਹਾਂ। ਕਹਾਣੀ ਬੜੀ ਪ੍ਰਸਿੱਧ ਆ, ਹੈ ਸਮਝਾਉਣ ਵਾਸਤੇ। ਉਹਨਾਂ ਨੇ ਨਾ 4 ਮੋਮਬੱਤੀਆਂ ਦਿੱਤੀਆਂ। ਉਹ ਕਹਿਣ ਲੱਗੇ ਇੱਕ ਮੋਮਬੱਤੀ ਜਗਾ ਲਈ, ਜਿੱਥੇ ਬੁਝੇ ਉੱਥੇ ਫਿਰ ਬੈਠ ਜਾਈਂ, ਧਰਤੀ ਨੂੰ ਪੁੱਟੀ ਤੇ ਤੈਨੂੰ ਜੋ ਚਾਹੇਗਾ ਧਨ ਮਿਲ ਜਾਏ। ਕਹਿੰਦਾ ਜੀ ਠੀਕ ਹੈ। ਇੱਕ ਦਿਨ ਨਿਕਲਿਆ, ਮੋਮਬੱਤੀ ਜਗਾ ਲਈ, ਤੁਰਦਾ ਰਿਹਾ ਤੁਰਦਾ ਰਿਹਾ, ਮੋਮਬੱਤੀ ਬੁਝ ਗਈ, ਬੈਠ ਗਿਆ। ਕਹੀ ਲੈ ਕੇ ਧਰਤੀ ਨੂੰ ਪੁੱਟਿਆ, ਥੱਲਿਓਂ ਸੋਨੇ ਦੀਆਂ ਮੋਹਰਾਂ ਨਿਕਲੀਆਂ, ਬੜਾ ਖੁਸ਼ ਹੋਇਆ। ਫਿਰ ਇੱਕ ਦਿਨ ਵੀ ਦੂਸਰਾ ਵੀ ਦੇਖ ਲਈਏ, ਤੇ ਦੂਸਰੀ ਮੋਮਬੱਤੀ ਜਗਾਈ, ਦੂਸਰੇ ਪਾਸੇ ਚਲਾ ਗਿਆ, ਚਾਰੇ ਦਿਸ਼ਾ ਵਿੱਚ ਜਾਣਾ ਸੀ, ਉੱਥੇ ਪੁੱਟਿਆ, ਉੱਥੇ ਉਹਨੂੰ ਸੋਨਾ ਚਾਂਦੀ ਮਿਲਿਆ, ਬੜਾ ਹੋਰ ਖੁਸ਼ ਹੋ ਗਿਆ। ਹੁਣ ਤੀਸਰੀ ਪੁੱਟੀ ਤੇ ਉੱਥੇ ਉਹਨੂੰ ਹੀਰੇ ਤੇ ਹੋਰ ਬੜੀਆਂ ਕੀਮਤੀ ਮੋਤੀ ਮਾਣਕ ਮਿਲੇ, ਬੜਾ ਖੁਸ਼ ਹੋਇਆ। ਪਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਚੌਥੀ ਨਹੀਂ ਜਗਾਉਣੀ, ਤਿੰਨ ਜਗਾ ਲਈਆਂ, ਚੌਥੀ ਨਹੀਂ ਜਗਾਉਣੀ। ਉਹ ਕਹਿਣ ਲੱਗਾ ਵੀ ਫਿਰ ਉੱਥੇ ਜ਼ਿਆਦਾ ਕੁਛ ਹੋਣਾ, ਜਿਹੜਾ ਬਾਬੇ ਨੇ ਮਨਾ ਕੀਤਾ ਤੇ ਆਪਾਂ ਜ਼ਰੂਰ ਚੱਲਣਾ, ਜਿੱਥੋਂ ਮਨਾ ਕਰੋ ਨਾ ਫਿਰ ਬੰਦਾ ਉਹ ਕੰਮ ਜ਼ਰੂਰ ਕਰਦਾ।
ਤੇ ਉਹਨੇ ਫਿਰ ਚੌਥੀ ਵੀ ਜਗਾ ਲਈ। ਉਹਨੇ ਜਦੋਂ ਧਰਤੀ ਪੁੱਟੀ, ਥੋੜ੍ਹਾ ਜ਼ਿਆਦਾ ਪੁੱਟਣਾ ਪਿਆ, ਇੱਕ ਦਰਵਾਜ਼ਾ ਆਇਆ, ਦਰਵਾਜ਼ਾ ਖੋਲ੍ਹਿਆ ਤੇ ਉਹ ਸਾਹਮਣੇ ਕੀ ਦੇਖਿਆ, ਇੱਕ ਬੰਦਾ ਬੈਠਾ ਸੀ ਚੱਕੀ ਲੈ ਕੇ ਪੁਰਾਣੇ ਸਮੇਂ ਦੀ, ਉਹ ਚੱਕੀ ਪੀਸ ਰਿਹਾ। ਕਹਿੰਦਾ ਜਲਦੀ ਆ ਜਲਦੀ ਆ। ਕਹਿਣ ਲੱਗਾ ਦੱਸ। ਕਹਿੰਦਾ ਪਹਿਲੋਂ ਆ ਫੜ ਹੈਂਡਲ ਚੱਕੀ ਦਾ। ਕਹਿੰਦਾ ਜਦੋਂ ਉਹਨੂੰ ਫੜਾ ਦਿੱਤਾ, ਬਿਠਾ ਦਿੱਤਾ, ਕਹਿਣ ਲੱਗਾ ਮੈਂ ਚੱਲਾ। ਕਹਿੰਦਾ ਕਿਉਂ? ਕਹਿਣ ਲੱਗਾ ਮੈਂ ਵੀ ਚੌਥੀ ਮੋਮਬੱਤੀ ਜਗਾ ਲਈ ਸੀ, ਮੈਂ ਵੀ ਚੌਥੀ ਮੋਮਬੱਤੀ ਜਗਾ ਲਈ ਸੀ ਤੇ ਹੁਣ ਉਹ ਚੱਕੀ ਚਲਾ ਰਿਹਾ, ਕਿੰਨੇ ਕਿੰਨੇ ਮਹੀਨੇ ਹੋ ਗਏ ਕੋਈ ਆ ਹੀ ਨਹੀਂ ਰਿਹਾ ਸੀ, ਅੱਜ ਉਹ ਬਾਬੇ ਨੇ ਤੈਨੂੰ ਭੇਜ ਦਿੱਤਾ ਤੇ ਹੁਣ ਤੂੰ ਫੜ ਚੱਕੀ, ਤੂੰ ਚਲਾ, ਫਿਰ ਜਿੰਨੇ ਤੱਕ ਉਹ ਨਹੀਂ ਆਉਂਦਾ। ਗੱਲ ਤੇ ਬੰਦੇ ਦੀ ਆ। ਤੇ ਬੰਦਾ ਉਹ ਕਹਿੰਦਾ ਹੋਰ ਮਿਲ ਜਾਏ, ਹੋਰ ਮਿਲ ਜਾਏ, ਉਹਦੇ ਵਿੱਚ ਜੋ ਹੈ ਉਹਦੇ ਵਿੱਚ ਸੰਤੁਸ਼ਟ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ। ਕਰੋੜਾਂ ਜੋੜ ਲੈ, ਲੱਖਾਂ ਜੋੜ ਲੈ, ਮਨ ਫੇਰ ਵੀ ਉੱਧਰ ਪਰਤਾ ਨਹੀਂ ਰਿਹਾ ਮਨ ਨੂੰ। ਭਾਗਾਂ ਵਾਲਿਓ ਸਾਧ ਸੰਗਤ ਜੀ, ਜੋ ਆਪਣੀ ਕਿਰਤ ਵੀ ਕਰਦੇ ਹੋ, ਕਾਰੋਬਾਰ ਵੀ ਕਰਦੇ ਹੋ, ਸਤਿਗੁਰ ਦੇ ਚਰਨਾਂ ਵਿੱਚ ਵੀ ਜੁੜਦੇ ਹੋ। ਮਹਾਰਾਜ ਕਹਿੰਦੇ ਭਾਈ ਇੱਕ ਸਮਾਂ ਜ਼ਿੰਦਗੀ ਦੇ ਵਿੱਚ ਹੋ ਜਾਂਦਾ ਵੀ ਬੰਦਾ ਸੰਤੁਸ਼ਟ ਹੋ ਜਾਏ ਵੀ ਮੇਰੇ ਕੋਲ ਆ ਜਾਏ ਨਾ ਤੇ ਫਿਰ ਮੈਂ ਨਾ ਭਗਤੀ ਕਰਨੀ ਹੈ, ਫਿਰ ਮੈਂ ਆਹ ਕਰਨਾ। ਮੈਨੂੰ ਤਾਂ ਕਈ ਬੰਦੇ ਮਿਲ ਚੁੱਕੇ ਆ, ਹਾਲੇ ਤੱਕ ਉਹਨਾਂ ਦੇ ਕੰਮ ਹੀ ਨਹੀਂ ਪੂਰੇ ਹੋਏ। ਅਸੀਂ ਨਾ ਆਹ ਹੋ ਜਾਏ, ਬੱਚਿਆਂ ਦੀ ਸ਼ਾਦੀ ਹੋ ਜਾਏ, ਫਿਰ ਅਸੀਂ ਆਪਾਂ ਵੀ ਚੱਲਾਂਗੇ, ਪ੍ਰਚਾਰ ਕਰਾਂਗੇ, ਆਪਾਂ ਹੁਣ ਛੱਡ ਦੇਣਾ, ਆਪਾਂ ਕੀ ਰੱਖਣਾ ਦੁਨੀਆ ਦੇ ਵਿੱਚ। ਉਹ ਅੱਜ ਵੀ ਨਹੀਂ ਉਹ ਛੁੱਟ ਰਹੇ, ਕਿਉਂਕਿ ਤ੍ਰਿਸ਼ਨਾ ਇੱਦਾਂ ਦੀ ਹੈ। ਤੇ ਹੋਰ ਜੁੜਦੇ ਹੋਰ ਜੁੜਦੇ, ਜਿਹਨਾਂ ਦੇ ਵਾਸਤੇ ਕਰਦਾ ਤੇ ਉਹਨਾਂ ਦੇ ਹੱਥ ਥੋੜ੍ਹੇ ਜੁੜਨੇ, ਉਹਨਾਂ ਨੇ ਤਾਂ ਕਹਿਣਾ ਵੀ ਜਲਦੀ ਬਾਪੂ ਨੂੰ ਲੈ ਜਾਓ, ਉਸੇ ਵੇਲੇ ਧਰਤੀ 'ਤੇ ਪਾ ਦੇਣਾ, ਮੰਜਾ ਵੀ ਨਹੀਂ ਦੇਣਾ, ਮੈਨੂੰ ਫਰਸ਼ 'ਤੇ ਪਾ ਦਿਓ, ਦੀਵਾ ਜਗਾ ਦਿਓ। ਤੇ ਫਿਰ ਇਹੀ ਅਰਦਾਸ ਕਰਨੀ ਵੀ ਇਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ, ਇਹਨੂੰ ਵਾਪਸ ਨਾ ਭੇਜਿਓ। ਫਿਰ ਉਹ ਭਾਵੇਂ ਸ਼ਰਾਧ ਕਰ ਲਏ, ਜੋ ਕਰ ਲਏ। ਤੇ ਇੰਨੀ ਕੁ ਬੰਦੇ ਦੀ ਅਹਿਮੀਅਤ ਅੱਜ ਕੱਲ੍ਹ ਤਾਂ ਫੋਟੋ ਵੀ ਨਹੀਂ ਲਾਉਂਦੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਕਰਦਾ ਕੀ ਆ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰ ਪਰੇ ਹੀ ਕੋ ਲੂਝੀ ਹੈ। ਕਹਿੰਦੇ ਉਹਦੇ ਵਿੱਚ ਹੀ ਉਲਝਿਆ ਪਿਆ ਹੈ, ਹੋਰ ਮਿਲ ਜਾਏ, ਹੋਰ ਮਿਲ ਜਾਏ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਵਿਕਾਰੀ। ਭਾਵੇਂ ਘਰ ਵਾਲੀ ਜਿੰਨੀ ਮਰਜ਼ੀ ਮਹਾਰਾਜ ਕਹਿੰਦੇ ਸੁੰਦਰ ਹੋਵੇ, ਕਿੰਨੇ ਪ੍ਰਕਾਰ ਨਾਲ ਉਹਦੇ ਨਾਲ ਜ਼ਿੰਦਗੀ ਬਤੀਤ ਕਰਦਾ ਹੋਵੇ, ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗੰਦੀ ਆਦਤ ਹੁੰਦੀ ਉਹਨਾਂ ਦੇ ਲੋਕਾਂ ਦੀ। ਮਹਾਰਾਜ ਕਹਿੰਦੇ ਪਰ ਗ੍ਰਹਿ ਵਿਕਾਰੀ, ਪਰ ਦੂਸਰੇ ਘਰ ਜ਼ਰੂਰ ਦੇਖਣਾ ਉਹਨਾਂ ਨੇ। ਬੁਰਾ ਭਲਾ ਨਹੀਂ ਸੂਝੀ ਹੈ। ਹੁਣ ਇਸ ਤੋਂ ਬਾਅਦ ਕੀ ਮਹਾਰਾਜ ਲਿਖ ਸਕਦੇ, ਕਿੰਨਾ ਸਮਝਾ ਸਕਦੇ? ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ ਬਾਣੀ, ਕਿੰਨਾ ਮਹਾਰਾਜ ਨੇ ਸਪਸ਼ਟ ਲਿਖਿਆ। ਹੁਣ ਅਸੀਂ ਤਾਂ ਸਪੀਡ ਲਾਈ ਆ ਨਾ ਵੀ ਇੰਨੇ ਪਾਠ ਕਰਨੇ ਆ, ਇੰਨੇ ਪਾਠ ਹੋ ਗਏ, ਇੰਨੇ ਕਰ ਲਏ, ਤੇ ਉਹ ਗਿਣਤੀ ਕਰ ਰਹੇ ਵੀ, ਪਰ ਉਹਨੂੰ ਸਮਝਿਆ ਨਹੀਂ। ਮਹਾਰਾਜ ਕਹਿੰਦੇ ਬੁਰਾ ਭਲਾ ਨਹੀਂ ਸੂਝੀ ਹੈ, ਮੇਰੇ ਵਾਸਤੇ ਕੀ ਬੁਰਾ, ਮੇਰੇ ਵਾਸਤੇ ਕੀ ਭਲਾ, ਇਹ ਸਮਝਦੇ ਨਹੀਂ। ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ। ਮਾਇਆ ਦੇ ਬੰਧਨਾਂ ਦੇ ਵਿੱਚ ਭਰਮਿਆ ਹੋਇਆ।
ਉਹਨੇ ਹੀ ਇਹਨੂੰ ਭਰਮਾ ਕੇ ਰੱਖਿਆ ਹੋਇਆ। ਗੁਣ ਨਿਧ ਨਹੀਂ ਗਾਇਆ, ਗੁਣ ਨਿਧ ਗੁਣ ਦਾ ਖਜ਼ਾਨਾ ਪ੍ਰਭੂ ਨੂੰ ਗਾਇਆ ਨਹੀਂ। ਮਨ ਵਿਖੇ ਹੀ ਮੈਂ ਲੂਝੀ ਹੈ, ਮਨ ਮਾਇਆ ਦੇ ਵਿੱਚ ਹੀ ਲੁੱਝਿਆ ਫਿਰਦਾ। ਮਨ ਵਿਖੇ ਹੀ ਮੈਂ ਲੂਝੀ ਹੈ। ਇਹ ਤਾਂ ਵੱਖਰੀ ਗੱਲ ਸੀ ਨਾ ਸਾਧ ਸੰਗਤ ਜੀ, ਮਾਫ ਕਰਨਾ, ਅਸੀਂ ਸ਼ਾਂਤੀ ਇੱਥੇ ਲੈਣੀ ਸੀ, ਗੁਰਦੁਆਰੇ ਆਉਣਾ ਸੀ, ਸੰਗਤ ਕਰਨੀ ਸੀ, ਤੇ ਇੱਥੇ ਆ ਕੇ ਮਾਇਆ ਦਾ ਪ੍ਰਭਾਵ ਇੱਥੇ ਇੰਨਾ ਪਾ ਦਿੱਤਾ ਗਿਆ ਤੇ ਅਰਦਾਸਾਂ ਵੀ ਹੋਣ ਲੱਗ ਗਈਆਂ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ, ਤੇ ਫਿਰ ਝਗੜੇ ਵੀ ਹੁੰਦੇ ਆ, ਤੇ ਭੱਜ ਨੱਠ ਇੰਨੀ ਹੋ ਚੁੱਕੀ ਆ ਤੇ ਰੱਬ ਨਾਲ ਇੱਕੋ ਜਿਹਾ ਕਰ ਦਿੱਤਾ ਵੀ ਜਿੱਦਾਂ ਦਾ ਆਪਣਾ ਘਰ ਉੱਦਾਂ ਦਾ ਗੁਰਦੁਆਰਾ ਬਣਾ ਦਿਓ, ਉੱਦਾਂ ਦਾ ਕਲੇਸ਼ ਆਪਣੇ ਘਰ ਉੱਦਾਂ ਦਾ ਗੁਰਦੁਆਰੇ ਪਾ ਦਿੱਤਾ ਲਿਆ ਕੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ, ਮਨ ਵਿਖੇ ਹੀ ਮੈਂ ਲੂਝੀ ਹੈ। ਇਹ ਨਹੀਂ ਕਿ ਬੰਦਿਆਂ ਦੀ ਗੱਲ ਹੈ ਜਾਂ ਵੀ ਆਮ ਬੰਦਿਆਂ ਦੀ, ਇਹ ਤਾਂ ਜਿਹੜੀ ਸਾਡੀ ਸਰੈਣੀ ਉਹ ਕੀ ਕਰਦੇ ਆ, ਇਹੀ ਕੁਝ ਹੋ ਰਿਹਾ। ਇੰਨੇ ਪੈਸੇ, ਇੰਨੇ ਘੰਟੇ ਦੇ ਪੈਸੇ, ਅੱਧਾ ਘੰਟਾ ਹੋਰ ਕੀਰਤਨ ਕਰਾਓਗੇ ਇੰਨੇ ਪੈਸੇ, ਇੰਨੀ ਗੱਡੀਆਂ, ਇੰਨੇ ਇੱਦਾਂ ਆਹ ਇੱਦਾਂ ਬਹੁਤ ਕੁਛ ਦੱਸਦੇ ਆ। ਤੇ ਉਹ ਧੰਦਾ ਹੀ ਹੋ ਗਿਆ ਨਾ, ਧਰਮ ਥੋੜ੍ਹੇ ਆ। ਤੇ ਬਾਬਾ ਨਾਨਕ ਚੰਗਾ ਸੀ ਜਿਹੜਾ ਨੰਗੇ ਪੈਰੀ ਚਲਾ ਗਿਆ, ਪੂਰੇ ਸੰਸਾਰ ਦੇ ਵਿੱਚ ਉਹਨੇ ਭਰਮਣ ਕੀਤਾ। ਉਹ ਸਿੱਖੀ ਸੀ ਮਹਾਰਾਜ ਨੇ ਬਖਸ਼ਿਸ਼ ਕੀਤੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਾਂ ਕੋਰੇ ਕਿਰਪਾ ਕਰੇ, ਕਹਿੰਦੇ ਜਿਹੜਾ ਪਰਮਾਤਮਾ ਜਿਹਤੇ ਕਿਰਪਾ ਕਰਦਾ ਨਾ, ਜੀਵਤ ਸੋਈ ਮਰੈ, ਉਹ ਇਸ ਤ੍ਰਿਸ਼ਨਾ ਤੋਂ ਮਰ ਜਾਂਦਾ ਹੈ, ਜੀਂਦਿਆਂ ਜੀਵਨ ਬਤੀਤ ਕਰਦਾ। ਜਾਂ ਕੋਰੇ ਕਿਰਪਾ ਕਰੇ ਜੀਵਤ ਸੋਈ ਮਰੈ, ਸਾਧ ਸੰਗ ਮਾਇਆ ਤਰੇ। ਉਹ ਗੁਰੂ ਦਾ ਸੰਗ ਕਰਕੇ ਮਾਇਆ ਤੋਂ ਤਰ ਜਾਂਦਾ ਹੈ। ਨਾਨਕ ਸੋ ਜਨ ਦਰ ਹੀ ਦਰ ਹਰ ਸੀਝੀ ਹੈ। ਸੀਝੀ ਮਤਲਬ ਉਹ ਕਾਮਯਾਬ ਹੋ ਗਿਆ। ਕਦੋਂ? ਜਦੋਂ ਪਰਮਾਤਮਾ ਦੇ ਦਰ ਤੇ ਆਇਆ, ਪਰਮਾਤਮਾ ਦੇ ਕੋਲੋਂ ਉਹਨੇ ਪ੍ਰਾਪਤ ਕੀਤਾ। ਮਹਾਰਾਜ ਕਹਿੰਦੇ ਭਾਈ ਹਜ਼ਾਰਾਂ ਤੇ ਲੱਖਾਂ ਦੀ ਦੌੜ ਲੱਗੀ, ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੇ। ਜੇ ਹਜ਼ਾਰਾਂ ਤੇ ਲੱਖਾਂ ਦੀ ਦੌੜ ਲੱਗੀ, ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜ। ਆ ਕਿੰਨਾ ਕੁ ਸੀ ਉਹਦੇ ਕੋਲ। ਸਰਬ ਸੋਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਸੋਹਣਾ ਲੱਗਾ ਸੀ। ਕੱਲ੍ਹ ਮੈਂ ਉਹ ਅੱਜ ਕੱਲ੍ਹ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਮੋਬਾਇਲ ਦੇ ਉੱਪਰ, ਇੱਕ ਰੀਲ ਆ ਰਹੀ ਸੀ ਤੇ ਉਹ ਬੜਾ ਸੋਹਣਾ ਉਹਨਾਂ ਵਿੱਚ ਲਿਖਿਆ ਸੀ ਵੀ ਰਾਮਚੰਦਰ ਨੇ ਚੰਗਾ ਕੀਤਾ ਜਿਹੜਾ ਬਾਂਦਰਾਂ ਨੂੰ ਲੈ ਗਿਆ। ਜੇ ਬੰਦਿਆਂ ਨੂੰ ਲੈ ਜਾਂਦਾ ਤੇ ਅੱਧੇ ਬੰਦਿਆਂ ਨੇ ਤਾਂ ਕਹਿਣਾ ਵੀ ਚਲੋ ਰਾਵਣ ਦੇ ਨਾਲ ਹੀ ਆਪਾਂ ਗੱਲਬਾਤ ਕਰ ਲਈਏ, ਉਹਦੇ ਨਾਲ ਹੀ ਆਪਾਂ ਉੱਧਰਲੇ ਪਾਸੇ ਹੋ ਜਾਣਾ ਸੀ ਉਹਨਾਂ ਸੋਨਾ ਦੇਖ ਕੇ ਵੀ ਆਪਾਂ ਤਾਂ ਸੋਨਾ ਮਿਲ ਜਾਣਾ, ਸੋਨੇ ਦੀ ਨਗਰੀ। ਤੇ ਉਹ ਤਾਂ ਚੰਗਾ ਹੋ ਗਿਆ ਬਾਂਦਰਾਂ ਨੂੰ ਲੈ ਗਿਆ। ਤੇ ਉਹ ਤੇ ਇੱਦਾਂ ਦੇ ਲੋਕ ਸੀ। ਮਹਾਰਾਜ ਕਹਿੰਦੇ ਸਤਿਗੁਰ ਨੇ ਆਖਿਆ ਗਿਆ ਸਾਨੂੰ ਸੀ ਪਰ ਅਸੀਂ ਉਹਨੂੰ ਮੂਰਖ ਕਹਿਣ ਲੱਗ ਗਏ। ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਕਹਿੰਦੇ ਮੂਰਖ ਰਾਵਣ ਕਿਆ ਲੈ ਗਿਆ। ਉਹ ਅਸੀਂ ਇਕੱਠਾ ਪੜ੍ਹ ਦਿੰਦੇ ਹਾਂ, ਮੂਰਖ ਰਾਵਣ ਕਿਆ ਲੈ, ਉਹ ਤਾਂ ਬਹੁਤ ਵਿਦਵਾਨ ਸੀ। ਉਹ ਸਾਨੂੰ ਕਹਿ ਰਹੇ ਮਹਾਰਾਜ, ਕਹਿੰਦੇ ਮੂਰਖ ਰਾਵਣ ਕਿਆ ਲੈ ਗਿਆ, ਤੇ ਉਹ ਕੀ ਲੈ ਗਿਆ ਮਹਾਰਾਜ ਕਹਿੰਦੇ ਜੋ ਤੂੰ ਲੈ ਜਾਏਗਾ। ਤੇ ਉਹ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਤੇ ਉਹ ਦੌੜ ਲੱਗੀ ਹੈ। ਇੱਕ ਗਰੀਬ ਪਰਿਵਾਰ ਸੀ ਤੇ ਬੜੇ ਖੁਸ਼ ਰਹਿੰਦੇ ਸੀ। ਸ਼ਾਮ ਨੂੰ ਉਹਨਾਂ ਨੇ ਆਉਣਾ, 4 ਰੁਪਈਏ ਦਿਹਾੜੀ, ਮਤਲਬ ਉਹਨਾਂ ਦੇ ਪੁਰਾਣੇ ਸਮਿਆਂ ਦੇ ਵਿੱਚ 4 ਰੁਪਈਏ ਇਕੱਠੇ ਹੋਣੇ ਉਹਨਾਂ ਕੋਲ, ਤੇ ਬੜੇ ਖੁਸ਼ ਹੋ ਕੇ ਉਹਨਾਂ ਨੇ ਰੋਟੀ ਖਾਣੀ ਬੜੇ ਆਨੰਦ ਦੇ ਨਾਲ। ਹੁਣ ਦੇਖਿਆ ਤੁਸੀਂ ਵੀ ਦੇਖਿਆ ਹੋਣਾ ਪਿੰਡਾਂ ਦੇ ਲੋਕ ਅੱਜ ਵੀ ਜਿਹੜੇ ਗਰੀਬ ਰੋਟੀ ਦੇ ਉੱਪਰ ਉਹ ਮਿਰਚਾਂ ਜਿਹੀਆਂ ਪਾ ਕੇ ਲੂਣ ਖਾ ਜਾਂਦੇ, ਬੜਾ ਆਨੰਦ ਆਉਂਦਾ ਉਹਨਾਂ ਨੂੰ, ਕਿਉਂਕਿ ਅੰਦਰ ਸੰਤੁਸ਼ਟੀ ਹੈ, ਅੰਦਰ ਸੰਤੋਖ ਹੈ। ਤੇ ਉਹ ਨਾਲ ਇੱਕ ਘਰ ਸੀ ਤੇ ਬਹੁਤ ਵੱਡਾ ਪਰਿਵਾਰ ਸੀ, ਤੇ ਉਹ ਸੇਠ ਬੜਾ ਦੁਖੀ ਸੀ। ਤੇ ਉਹਨੇ ਕਿਸੇ ਨੂੰ ਆਖਿਆ ਵੀ ਭਾਈ ਆਹ ਗਰੀਬ ਪਰਿਵਾਰ ਹੈ ਤੇ ਸ਼ਾਮ ਨੂੰ ਆਉਂਦੇ ਤੇ ਖੁਸ਼ ਹੋ ਕੇ ਰੋਟੀ ਬਣਾਉਂਦੇ ਆ, ਸ਼ਾਮ ਨੂੰ ਰਾਸ਼ਨ ਲਿਆਉਂਦੇ, ਜੋ ਪੈਸੇ ਇਕੱਠੇ ਹੁੰਦੇ ਇਹਨਾਂ ਕੋਲ ਤੇ ਸੌਂ ਜਾਂਦੇ, ਫਿਰ ਖੁਸ਼ੀ ਖੁਸ਼ੀ ਚਲੇ ਜਾਂਦੇ ਆ। ਸਾਡੇ ਕੋਲ ਸਾਰਾ ਕੁਝ ਹੈ ਤੇ ਅਸੀਂ ਫਿਰ ਦੁਖੀ ਹਾਂ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਖਰਚਾ ਕਰ। ਕਹਿੰਦਾ ਕਿੰਨਾ? ਕਹਿੰਦਾ 90 ਰੁਪਈਏ। 90 ਰੁਪਈਏ ਲਏ, ਉਹਨਾਂ ਦੇ ਵਿਹੜੇ ਵਿੱਚ ਸੁੱਟ ਦਿੱਤੇ। ਉਹ ਸ਼ਾਮੀ ਜਦੋਂ ਆਏ, ਉਹ ਦਰਵਾਜ਼ਾ ਖੋਲ੍ਹਿਆ, ਪੈਸੇ ਪੈਸੇ ਇਕੱਠੇ ਕੀਤੇ, ਗਿਣਤੀ ਕਰੋ, ਗਿਣਤੀ ਸ਼ੁਰੂ ਕਰ ਲਈ, 90 ਹੈ। ਵੀ ਅੱਜ ਜਿਹੜੇ 4 ਰੁਪਈਏ ਮਿਲੇ ਨਾ, ਇਹ ਵੀ ਜੋੜ ਲਓ, 100 ਕਰ ਲੈਂਦੇ ਆ। ਉਹ ਵੀ ਚੱਕਰ 'ਚ ਪੈ ਗਏ। ਤੇ ਇਹ ਤਾਂ ਮਹਾਰਾਜ ਕਹਿੰਦੇ ਭੱਜੇ ਫਿਰਦੇ ਆ ਮਨੁੱਖ ਵੀ ਜੋ ਹੈ ਉਸ ਦਾ ਜੀਵਨ ਦੇ ਵਿੱਚ ਆਨੰਦ ਨਹੀਂ ਲੈ ਰਿਹਾ। ਤੇ ਇਸੇ ਕਰਕੇ ਮਹਾਰਾਜ ਨੇ ਸਾਨੂੰ ਆਪ ਪ੍ਰੈਕਟੀਕਲ ਕਰਕੇ ਦਿਖਾਇਆ, ਆਪਣੇ ਪੁੱਤਰ ਵਾਰ ਦਿੱਤੇ, ਆਪਣਾ ਜੋ ਖਜ਼ਾਨਾ ਸੀ ਮਹਾਰਾਜ ਕੋਲ ਕੀ ਨਹੀਂ ਸੀ ਕਲਗੀਧਰ ਪਾਤਸ਼ਾਹ ਦੇ, ਸਤਲੁਜ ਵਿੱਚ ਰੋੜ ਦਿੱਤਾ। ਇਸ ਮਮਤਾ ਤੋਂ ਬਚਾ ਹੋਣਾ ਚਾਹੀਦਾ ਸਾਡੇ ਕੋਲ ਸਾਰਾ ਕੁਝ, ਜਿਹਦੇ ਲੋੜ ਪੈ ਜਾਏ ਤੇ ਅਸੀਂ ਛੱਡ ਦਈਏ ਤੇ ਉਹਦੀ ਪਕੜ ਵੀ ਨਾ ਹੋਵੇ। ਮਹਾਰਾਜ ਨੇ ਇਹ ਸਾਨੂੰ ਸਿਖਾਇਆ। ਕਿਹਨੂੰ ਪੁੱਤਰ ਨਹੀਂ ਪਿਆਰੇ ਲੱਗਦੇ? ਪੁੱਤਰਾਂ ਵਾਸਤੇ ਬੰਦਾ ਕਿੰਨਾ ਕੁਛ ਕਰਦਾ ਹੈ, ਕਿਹਨੂੰ ਪੁੱਤਰ ਨਹੀਂ ਪਿਆਰੇ ਲੱਗਦੇ? ਤੇ ਆਪਣੇ ਅੱਖਾਂ ਦੇ ਸਾਹਮਣੇ ਸ਼ਹੀਦ ਕਰਾ ਰਹੇ ਆ। ਮਹਾਰਾਜ ਨੇ ਪਕੜ ਨਹੀਂ ਸੀ, ਮੋਹ ਨਹੀਂ ਸੀ, ਪ੍ਰੇਮ ਕਰਦੇ ਸੀ, ਪੱਥਰ ਨਹੀਂ ਸੀ ਮਹਾਰਾਜ ਦਾ ਦਿਲ। ਤੇ ਇਹ ਸਾਨੂੰ ਮਹਾਰਾਜ ਨੇ ਕਰਕੇ ਦਿਖਾਇਆ। ਸਭ ਕੁਝ ਹੁੰਦੇ ਹੋਇਆਂ ਵੀ ਤੇ ਸਤਿਗੁਰੂ ਮਹਾਰਾਜ ਨੇ ਛੱਡਿਆ, ਤ੍ਰਿਸ਼ਨਾ ਨਹੀਂ ਸੀ। ਤ੍ਰਿਸ਼ਨਾ ਹੁੰਦੀ ਅੱਜ ਵੀ ਰਾਜ ਕਰਦੇ ਪਾਤਸ਼ਾਹ ਜੀ। ਤੇ ਮਹਾਰਾਜ ਕਹਿੰਦੇ ਭਾਈ ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਕੁਛ ਵੀ ਨਹੀਂ ਸੀ ਮਹਾਰਾਜ ਦੇ ਕੋਲ। ਮਾਛੀਵਾੜੇ ਦੇ ਜੰਗਲਾਂ ਵਿੱਚ ਰਾਏਕੋਟ ਗਏ ਸੀ ਨਾ ਮਹਾਰਾਜ, ਤੇ ਜਿਸ ਵੇਲੇ ਮਹਾਰਾਜ ਦਮਦਮਾ ਸਾਹਿਬ ਪਹੁੰਚੇ ਆ, ਦੋ ਭਰਾ ਸਨ ਚੌਧਰੀ ਡੱਲਾ ਤੇ ਮੱਲਾ। ਉਹਨਾਂ ਨੇ ਗੱਲ ਕਹੀ ਸੀ ਮਹਾਰਾਜ ਨੂੰ, ਕਹਿਣ ਲੱਗੇ ਪਾਤਸ਼ਾਹ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਕੱਲਾ। ਮਹਾਰਾਜ ਕਹਿੰਦੇ ਫਿਕਰ ਨਾ ਕਰੋ, ਮੇਰੇ ਕੋਲ ਕੁਛ ਵੀ ਨਹੀਂ ਹੈ, ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰੇ ਨਾਲ ਰੱਬ ਹੈ, ਉਹ ਮੇਰਾ ਪਾਤਸ਼ਾਹ ਮੇਰੇ ਨਾਲ ਹੈ, ਮੈਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਤਕਲੀਫ ਨਹੀਂ ਹੈ, ਕੋਈ ਦੁਖਾਂਤ ਨਹੀਂ ਹੈ, ਕੋਈ ਦੁੱਖ ਨਹੀਂ ਹੈ, ਕਿਉਂਕਿ ਅੰਦਰ ਤ੍ਰਿਸ਼ਨਾ ਨਹੀਂ ਸੀ। ਤੇ ਮਹਾਰਾਜ ਨੇ ਸਾਨੂੰ ਇਹ ਜੀਵਨ ਦੇ ਵਿੱਚ ਸਿਖਾਇਆ ਤੇ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਮਹਾਰਾਜ ਨੇ ਫਿਰ ਬਾਣੀ ਵਿੱਚ ਕਿਹਾ, ਤ੍ਰਿਸ਼ਨਾ ਬੁੱਝੇ ਹਰ ਕੇ ਨਾਮ। ਪਰ ਜਿਹੜੇ ਮਾਫ ਅੱਜ ਜਿਹੜੇ ਕਥਾ ਕਰਦੇ ਆ ਨਾ, ਜਿਹੜੇ 2-2 4-4 ਲੱਖ ਰੁਪਈਆ ਲੈ ਕੇ ਇੰਨਾ ਹੀ ਬੋਲਦੇ ਆ ਵੀ ਮਾਇਆ ਜਿਹੜੀ ਹੈ ਉਹ ਇਹਨੂੰ ਤੋਂ ਦੂਰ ਰਹਿਣਾ ਚਾਹੀਦਾ ਹੈ, ਇੰਨਾ ਕਹਿਣ ਦੇ ਉਹ 2 ਲੱਖ ਰੁਪਈਆ ਲੈ ਲੈਂਦੇ। ਤੇ ਉਹਨਾਂ ਦੇ ਫਿਰ ਤੁਸੀਂ ਦੇਖੋ ਫਿਰ 80-80 ਲੱਖ ਦੀਆਂ ਕਾਰਾਂ, ਬਾਬਾ ਜੀ ਪੈਸੇ ਕੋ ਹਾਥ ਨਹੀਂ ਲਗਾਤੇ, ਸਭ ਕੁਝ ਹੈ। ਮਹਾਰਾਜ ਕਹਿੰਦੇ ਗੁਜ਼ਾਰਨ ਚਾਹੀਦਾ, ਪਰ ਇਹਨੂੰ ਅਸੀਂ ਰੱਬ ਬਣਾ ਦਿੱਤਾ। ਤੇ ਮਾਇਆ ਚਾਹੀਦੀ ਹੈ ਸੰਸਾਰ ਦੇ ਵਿੱਚ ਰਹਿਣਾ, ਤੇ ਤ੍ਰਿਸ਼ਨਾ ਬਹੁਤ ਤ੍ਰਿਸ਼ਨਾ ਹੈ, ਕਿਸੇ ਨੂੰ ਪਦਵੀ ਦੀ ਤ੍ਰਿਸ਼ਨਾ, ਕਿਸੇ ਤਰ੍ਹਾਂ ਦੀ ਤ੍ਰਿਸ਼ਨਾ ਉਹਦੇ ਵਿੱਚ ਹੈ, ਪਰ ਬਿਰਲੇ ਦੀ ਬੁੱਝੀ ਹੈ। ਮਹਾਰਾਜ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਤੇ ਉਹ ਕਿੱਦਾਂ ਬੁੱਝਦੀ ਹੈ? ਤ੍ਰਿਸ਼ਨਾ ਬੁੱਝੈ ਹਰ ਕੇ ਨਾਮ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਤੇ। ਕਿਉਂਕਿ ਬਹੁਤ ਸੌਖਾ ਜੀਵਨ ਸਤਿਗੁਰ ਨੇ ਸਿੱਖ ਨੂੰ ਦਿੱਤਾ। ਜੇ 36 ਪ੍ਰਕਾਰ ਵੀ ਮਿਲ ਜਾਏ ਤਾਂ ਵੀ ਸ਼ੁਕਰਾਨਾ ਕਰਨਾ, ਜੇ ਇੱਕ ਦਿਨ ਭੁੱਖਾ ਵੀ ਰਹਿਣਾ ਪੈ ਜਾਏ ਉਦਣ ਵੀ ਸਤਿਗੁਰ ਦਾ ਸ਼ੁਕਰਾਨਾ ਕਰਨਾ। ਕੇਤਿਆਂ ਦੂਖ ਭੂਖ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।